ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਮਿਰਚਾਂ ਦਾ ਅਚਾਰ। ਇਸ ਨੂੰ ਬਣਾਉਣ ਦੇ ਲਈ ਆਪਾਂ ਜਿਹੜੀਆਂ ਮਿਰਚਾਂ ਨੇ ਉਹਨਾਂ ਨੂੰ ਪਹਿਲਾਂ ਧੋ ਲਵਾਂਗੇ। ਧੋ ਕੇ ਉਹਨਾਂ ਨੂੰ ਦੋ ਤਿੰਨ ਘੰਟੇ ਵਾਸਤੇ ਜਿਹੜਾ ਆਪਾਂ ਸੁਕਾ ਲਵਾਂਗੇ। ਸੁਕਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਆਪਾਂ ਇੱਕ ਪੋਣੇ ਦੇ ਨਾਲ ਜਿਹੜਾ ਉਹ ਸਾਫ਼ ਕਰ ਲਵਾਂਗੇ, ਤਾਂ ਕਿ ਜਿਹੜਾ ਕੋਈ ਵੀ ਥੋੜ੍ਹਾ ਬਹੁਤਾ ਜਿਹੜਾ ਪਾਣੀ ਆ ਉਹ ਲੱਗਾ ਰਹਿ ਗਿਆ ਹੋਵੇ ਤਾਂ ਇਸ ਦੇ ਨਾਲ ਜਿਹੜਾ ਪਾਣੀ ਸਾਫ਼ ਹੋ ਜਾਊਗਾ, ਕਿਉਂਕਿ ਜੇ ਮਿਰਚਾਂ ਜ਼ਰਾ ਵੀ ਗਿੱਲੀਆਂ ਰਹਿ ਗਈਆਂ ਤੇ ਉਹਨਾਂ ਦਾ ਅਚਾਰ ਜਿਹੜਾ ਬਹੁਤ ਜ਼ਿਆਦਾ ਖਰਾਬ ਹੋਊਗਾ, ਉਹ ਛੇਤੀ ਹੀ ਖਰਾਬ ਹੋ ਜਾਊਗਾ। ਆਪਾਂ ਜਿਹੜੀਆਂ ਸਾਰੀਆਂ ਮਿਰਚਾਂ ਨੇ ਉਹਨਾਂ ਨੂੰ ਸੁਕਾ ਲਿਆ ਹੈ। ਸੁਕਾਉਣ ਤੋਂ ਬਾਅਦ ਉਹਨਾਂ ਦੇ ਉੱਪਰ ਵਾਲੀਆਂ ਡੰਡੀਆਂ ਜਿਹੜੀਆਂ ਆਪਾਂ ਉਤਾਰ ਲਈਆਂ ਨੇ। ਹੁਣ ਉਹਨਾਂ ਨੂੰ ਆਪਾਂ ਕਰਦ ਦੇ ਨਾਲ ਵਿੱਚੋਂ ਜਿਹੜਾ ਕੱਟ ਲਗਾ ਲਵਾਂਗੇ। ਇਸ ਤਰੀਕੇ ਦੇ ਨਾਲ ਇੱਕ ਮਿਰਚ ਦੇ ਜਿਹੜੇ ਆਪਾਂ ਦੋ ਪੀਸ ਕਰ ਲਵਾਂਗੇ। ਸਾਰੀਆਂ ਮਿਰਚਾਂ ਨੂੰ ਹੀ ਆਪਾਂ ਇਸੇ ਤਰੀਕੇ ਨਾਲ ਕੱਟਦੇ ਜਾਵਾਂਗੇ। ਜੇ ਤੁਹਾਨੂੰ ਮਿਰਚਾਂ ਕੌੜੀਆਂ ਲੱਗਣ ਜਾਂ ਤੁਹਾਡੀਆਂ ਅੱਖਾਂ ਵਿੱਚ ਪੈਣ ਤਾਂ ਤੁਸੀਂ ਪਹਿਲਾਂ ਆਪਣੇ ਹੱਥਾਂ ਨੂੰ ਜਿਹੜਾ ਉਹ ਸਰ੍ਹੋਂ ਦਾ ਤੇਲ ਲਾ ਸਕਦੇ ਹੋ। ਇਸ ਦੇ ਨਾਲ ਜਿਹੜੀਆਂ ਮਿਰਚਾਂ ਦੀ ਕੜੱਤਣ ਆ ਉਹ ਹੱਥਾਂ ਦੇ ਵਿੱਚ ਪੂਰੇ ਤਰੀਕੇ ਨਾਲ ਨਹੀਂ ਜਾਂਦੀ। ਹੁਣ ਆਪਾਂ ਜਿਹੜੀਆਂ ਮਿਰਚਾਂ ਸੀ ਉਹ ਕੱਟ ਕੇ ਤਿਆਰ ਨੇ। ਜਿਹੜੀ ਆਪਾਂ ਨੂੰ ਮਿਰਚ ਵੱਡੀ ਲੱਗੇ ਉਸ ਨੂੰ ਆਪਾਂ ਜਿਹੜਾ ਕਿ ਸੈਂਟਰ 'ਚੋਂ ਕੱਟ ਸਕਦੇ ਹਾਂ। ਇੱਕ ਮਿਰਚ ਦੇ ਆਪਾਂ ਦੋ ਪੀਸ ਵੀ ਕਰ ਸਕਦੇ ਹਾਂ ਜੇ ਆਪਾਂ ਨੂੰ ਮਿਰਚ ਵੱਡੀ ਲੱਗਦੀ ਹੈ ਤਾਂ। ਹੁਣ ਆਪਾਂ ਇਹਨਾਂ ਦਾ ਜਿਹੜਾ ਮਸਾਲਾ ਹੈ ਉਹ ਰੈਡੀ ਕਰਾਂਗੇ। ਮਸਾਲਾ ਰੈਡੀ ਕਰਨ ਵਾਸਤੇ ਆਪਾਂ ਇੱਕ ਪੈਨ ਦੇ ਨੂੰ ਗਰਮ ਕਰਾਂਗੇ। ਗਰਮ ਕਰਕੇ ਮੈਂ ਸਾਰੇ ਮਸਾਲਿਆਂ ਨੂੰ ਮਿਕਸ ਕੀਤਾ ਹੈ ਤੇ ਇੱਕ ਵੱਡਾ ਚਮਚਾ ਜਿਹੜਾ ਹੈ ਮਸਾਲਿਆਂ ਦਾ ਪਾਇਆ ਸੀ। ਆਪਣੀਆਂ ਮਿਰਚਾਂ ਇੱਕ ਕਿੱਲੋ ਦੇ ਕਰੀਬ ਸੀਗੀਆਂ, ਇਸ ਕਰਕੇ ਇੱਕ ਵੱਡਾ ਚਮਚਾ ਜਿਹੜਾ ਉਹ ਮਸਾਲਿਆਂ ਦਾ ਪਾਇਆ ਸੀ। ਮਸਾਲਿਆਂ ਦੇ ਵਿੱਚ ਆਪਾਂ ਜੀਰਾ ਪਾਇਆ ਹੈ, ਸਾਬਤ ਜੀਰਾ, ਸਾਬਤ ਸੌਂਫ ਪਾਈ ਹੈ, ਕਲੌਂਜੀ ਪਾਈ ਹੈ, ਮੇਥੀ ਦਾਣਾ ਪਾਇਆ ਹੈ ਤੇ ਸਰ੍ਹੋਂ ਦੇ ਬੀਜ ਪਾਏ ਨੇ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਡਰਾਈ ਰੋਸਟ ਕਰਾਂਗੇ, ਭੁੰਨਾਂਗੇ ਬਿਨਾਂ ਤੇਲ ਤੋਂ। ਸੁੱਕਾ ਹੀ ਇਹਨਾਂ ਮਸਾਲਿਆਂ ਨੂੰ ਜਿਹੜਾ ਆਪਾਂ ਭੁੰਨ ਲਵਾਂਗੇ।
What's that? What's that that is monkey?
ਲਗਾਤਾਰ ਇਹਨਾਂ ਮਸਾਲਿਆਂ ਨੂੰ ਜਿਹੜਾ ਕਿ ਆਪਾਂ ਚਲਾਉਂਦੇ ਜਾਵਾਂਗੇ।
That monkey. What?
ਇਹਨਾਂ ਮਸਾਲਿਆਂ ਨੂੰ ਆਪਾਂ ਇਸੇ ਤਰੀਕੇ ਹੀ ਜਿਹੜਾ ਉਹ ਚਲਾਉਂਦੇ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਮਸਾਲੇ ਨੇ ਵਧੀਆ ਤਰੀਕੇ ਨਾਲ ਭੁੱਜਣਾ ਸ਼ੁਰੂ ਹੋ ਗਏ ਨੇ। ਜਦੋਂ ਇਹਨਾਂ ਵਿੱਚ ਐਂ ਵਧੀਆ ਸਮੈਲ ਆਉਣੀ ਸ਼ੁਰੂ ਹੋ ਗਈ ਤਾਂ ਉਦੋਂ ਹੀ ਆਪਾਂ ਜਿਹੜਾ ਗੈਸ ਦਾ ਫਲੇਮ ਆ ਉਹਨੂੰ ਬੰਦ ਕਰ ਦੇਵਾਂਗੇ। ਆਪਣੇ ਜਿਹੜੇ ਮਸਾਲੇ ਨੇ ਉਹ ਭੁੱਜ ਚੁੱਕੇ ਨੇ। ਹੁਣ ਆਪਾਂ ਜਿਹੜਾ ਗੈਸ ਆ ਉਹ ਬੰਦ ਕਰ ਦੇਵਾਂਗੇ ਤੇ ਇਸ ਨੂੰ ਬਿਨਾਂ ਗੈਸ ਤੋਂ ਇੱਕ ਮਿੰਟ ਜਿਹੜਾ ਆਪਾਂ ਇਸੇ ਤਰੀਕੇ ਚਲਾਉਂਦੇ ਰਵਾਂਗੇ।
ਆਪਾਂ ਨੂੰ ਇੱਕ ਮਿੰਟ ਹੋ ਚੁੱਕਾ ਹੈ ਤੇ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਮਸਾਲੇ ਨੇ ਉਹ ਬਹੁਤ ਵਧੀਆ ਭੁੱਜ ਗਿਆ ਹੈ। ਹੁਣ ਇਹਨਾਂ ਮਸਾਲਿਆਂ ਨੂੰ ਜਿਹੜਾ ਆਪਾਂ ਪੀਹਣਾ ਹੈ, ਤੁਸੀਂ ਚਾਹੋ ਗ੍ਰਾਈਂਡ ਕਰਨਾ, ਇਹਨਾਂ ਨੂੰ ਆਪਾਂ ਪੀਹਣਾ ਹੈ। ਤੁਸੀਂ ਚਾਹੋ ਤਾਂ ਕਿਸੇ ਵੀ ਤਰੀਕੇ ਇਹਨਾਂ ਨੂੰ ਪੀਹ ਸਕਦੇ ਹੋ। ਤੁਸੀਂ ਇਹਨਾਂ ਨੂੰ ਚਾਹੇ ਡੰਡੇ ਕੁੰਡੇ ਪੀਹ ਲਓ ਤੇ ਚਾਹੇ ਇਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਓ। ਮੈਂ ਇਹਨਾਂ ਨੂੰ ਡੰਡੇ ਕੁੰਡੇ ਪੀਹ ਰਹੀ ਹਾਂ। ਇਹਨਾਂ ਨੂੰ ਆਪਾਂ ਦਰਦਰਾ ਹੀ ਰੱਖਣਾ ਹੈ, ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਆਪਾਂ ਚੂਰਾ ਨਹੀਂ ਕਰਨਾ। ਸਿਰਫ ਇਹਨਾਂ ਨੂੰ ਹਲਕਾ ਹਲਕਾ ਜਿਹੜਾ ਆਪਾਂ ਉਹ ਕੁੱਟਣਾ ਹੈ ਕਿ ਜਿਹੜੇ ਮਸਾਲੇ ਨੇ ਉਹ ਦਰਦਰੇ ਰਹਿ ਜਾਣ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਮਸਾਲਾ ਉਹ ਦਰਦਰਾ ਹੋ ਚੁੱਕਾ ਹੈ। ਹੁਣ ਆਪਾਂ ਇੱਕ ਕੜਾਈ ਲਵਾਂਗੇ। ਕੜਾਈ ਦੇ ਵਿੱਚ ਆਪਾਂ ਜਿਹੜਾ ਕਰੀਬ ਇੱਕ ਤੋਂ ਡੇਢ ਕੜਛੀ ਦੇ ਤੇਲ ਪਾਇਆ ਹੈ। ਸਰ੍ਹੋਂ ਦਾ ਤੇਲ ਹੀ ਲੈਣਾ ਹੈ ਇੱਥੇ ਆਪਾਂ। ਸਰ੍ਹੋਂ ਦੇ ਤੇਲ ਵਿੱਚ ਹੀ ਮਿਰਚਾਂ ਜਿਹੜੀਆਂ ਉਹ ਵਧੀਆ ਫਰਾਈ ਹੁੰਦੀਆਂ ਨੇ ਤੇ ਅਚਾਰ ਬਹੁਤ ਵਧੀਆ ਬਣਦਾ ਹੈ। ਤੇਲ ਗਰਮ ਕਰਕੇ ਆਪਾਂ ਇਹਨਾਂ ਮਿਰਚਾਂ ਨੂੰ ਜਿਹੜਾ ਉਹ ਪਾ ਦੇਵਾਂਗੇ। ਇਸ ਤਰੀਕੇ ਇਹਨਾਂ ਨੂੰ ਜਿਹੜਾ ਆਪਾਂ ਹਿਲਾਉਂਦੇ ਜਾਵਾਂਗੇ। ਅਲਟੇ ਦੇ ਪਲਟੇ ਤੇ ਜਿਹੜਾ ਆਪਾਂ ਇਹਨਾਂ ਨੂੰ ਫਰਾਈ ਕਰਦੇ ਜਾਵਾਂਗੇ। ਜਦੋਂ ਆਪਣੀਆਂ ਮਿਰਚਾਂ ਦਾ ਜਿਹੜਾ ਥੋੜ੍ਹਾ ਜਿਹਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਏ ਤਾਂ ਸਮਝ ਲਓ ਕਿ ਆਪਣੀਆਂ ਜਿਹੜੀਆਂ ਮਿਰਚਾਂ ਨੇ ਉਹ ਗ੍ਰਾਈਂਡ ਹੋ ਉਹ ਵਧੀਆ ਤਰੀਕੇ ਨਾਲ ਜਿਹੜੀਆਂ ਨੇ ਫਰਾਈ ਹੋ ਚੁੱਕੀਆਂ ਨੇ। ਆਲਮੋਸਟ ਆਪਣੀਆਂ ਜਿਹੜੀਆਂ ਮਿਰਚਾਂ ਨੇ ਉਹਨਾਂ ਦਾ ਕਲਰ ਚੇਂਜ ਸ਼ੁਰੂ ਹੋਣਾ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕੁਆਂਟਿਟੀ ਵਿੱਚ ਵੀ ਜਿਹੜਾ ਘੱਟ ਗਈਆਂ ਨੇ।
ਹੁਣ ਇਹਨਾਂ ਮਿਰਚਾਂ ਨੂੰ ਆਪਾਂ ਜਿਹੜਾ ਹੈ ਇੱਕ ਵੱਡੇ ਬਰਤਨ ਦੇ ਵਿੱਚ ਕੱਢ ਲਵਾਂਗੇ। ਉਹਨਾਂ ਦੇ ਵਿੱਚ ਆਪਾਂ ਜਿਹੜਾ ਆਪਣਾ ਕੁੱਟਿਆ ਹੋਇਆ ਮਸਾਲਾ ਹੈ ਉਸ ਨੂੰ ਪਾਵਾਂਗੇ। ਮਸਾਲਾ ਪਾਉਣ ਤੋਂ ਬਾਅਦ ਇੱਕ ਚਮਚ ਇਸ ਦੇ ਵਿੱਚ ਆਪਾਂ ਜਿਹੜਾ ਕਾਲੇ ਨਮਕ ਦਾ ਪਾਵਾਂਗੇ। ਫਿਰ ਇਸ ਦੇ ਵਿੱਚ ਆਪਾਂ ਜਿਹੜਾ ਆਪਣਾ ਨਾਰਮਲ ਨਮਕ ਆ ਉਸ ਦੇ ਦੋ ਚਮਚ ਪਾਵਾਂਗੇ। ਤਿੰਨ ਚਮਚ ਪੂਰਾ ਆਪਾਂ ਨਮਕ ਦਾ ਪਾਉਣਾ ਹੈ, ਦੋ ਨਾਰਮਲ ਨਮਕ ਦੇ ਤੇ ਇੱਕ ਕਾਲੇ ਨਮਕ ਦਾ। ਇੱਕ ਚਮਚ ਆਪਾਂ ਜਿਹੜਾ ਹਲਦੀ ਦਾ ਪਾਵਾਂਗੇ। ਇੱਕ ਤੋਂ ਡੇਢ ਚਮਚ ਆਪਾਂ ਹਲਦੀ ਦਾ ਪਾਉਣਾ ਹੈ। ਫਿਰ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਜਿਹੜਾ ਉਹ ਮਿਕਸ ਕਰ ਲਵਾਂਗੇ। ਇਸ ਅਚਾਰ ਨੂੰ ਆਪਾਂ ਚੰਗੇ ਤਰੀਕੇ ਨਾਲ ਜਿਹੜਾ ਮਿਕਸ ਕਰਾਂਗੇ ਤਾਂ ਜੋ ਜਿਹੜਾ ਆਪਣਾ ਮਸਾਲਾ ਵਧੀਆ ਤਰੀਕੇ ਨਾਲ ਜਿਹੜਾ ਮਿਰਚਾਂ ਦੇ ਨਾਲ ਮਿਕਸ ਹੋ ਸਕੇ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਅਚਾਰ ਆ ਉਹ ਬਹੁਤ ਵਧੀਆ ਰੈਡੀ ਹੋ ਰਿਹਾ। ਹੁਣ ਇਸ ਨੂੰ ਜਿਹੜਾ ਆਪਾਂ ਇੱਕ ਕੱਚ ਦੇ ਬਰਤਨ ਵਿੱਚ ਜਿਹੜਾ ਪਾ ਲਵਾਂਗੇ। ਇਹਨੂੰ ਆਪਾਂ ਕੱਚ ਦੇ ਬਰਤਨ ਵਿੱਚ ਹੀ ਪਾਵਾਂਗੇ। ਇਸ ਨੂੰ ਆਪਾਂ ਪਹਿਲਾਂ ਧੋ ਕੇ ਜਿਹੜਾ ਸੀ ਸੁਕਾ ਲਿਆ ਸੀਗਾ। ਆਪਣਾ ਜਿਹੜਾ ਬਰਤਨ ਆ ਉਹ ਸੁੱਕਾ ਹੋਣਾ ਚਾਹੀਦਾ ਹੈ। ਇਸੇ ਤਰੀਕੇ ਨਾਲ ਹੀ ਆਪਾਂ।